ਲਓ ਵੀ ਮਿੱਤਰੋ, ਆਪਾਂ ਅੱਜ ਛੱਡਣ ਲੱਗੇ ਹਾਂ ਕਾਲੀ ਚੀਨੀ ਤੇ ਅੱਜ ਇਹਨੂੰ ਆਪਾਂ ਲਾਇਆ ਪਹਿਲਾ ਪਾਣੀ ਸੱਤ ਐਮ ਐਲ ਤੇ ਥੋੜਾ ਜਿਹਾ ਵਿੱਚ ਪਾਇਆ ਮਖਿਆਲ। ਛੱਡ ਦੇ ਵੀ ਚਾਚਾ। ਲਓ ਵੀ, ਆ ਗਈ ਆ ਕਾਲੀ ਚੀਨੀ। ਅੱਜ ਆਪਾਂ ਪਹਿਲਾ ਪਾਣੀ ਲਾਤਾ ਆ ਕਬੂਤਰੀ ਨੂੰ। ਚੱਲ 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 ਚੱਲ। ਬਾਕੀ ਛੱਡਣ ਲੱਗਿਆ ਹੋਰ ਕਬੂਤਰੀਆਂ ਆਪਾਂ, ਠੀਕ ਆ। ਲਓ ਵੀ, ਇੱਕ ਆ ਖੱਟੀਆਂ ਅੱਖਾਂ ਦੀ ਆ ਜਾਣ ਦੇ, ਹਰੇ ਘੰਡ ਵਾਲੀ।
ਦੋਵੇਂ ਸਕੀਆਂ ਭੈਣਾਂ।
ਇਹ ਆ ਉਹਦੀ ਭੈਣ ਆ ਗਈ ਮਿੱਤਰੋ, ਤੇ ਸੱਜੇ ਦੇ ਵਿੱਚ ਟਿੱਕਾ ਤੇ ਮਾੜੀ ਜੀ ਹਰੀ ਟੌਰੀ। ਲਓ ਵੀ ਮਿੱਤਰੋ, ਉਹ ਝਾੜਤੀ ਇੱਕ ਹੋਰ ਆਪਾਂ। ਲਓ ਮਿੱਤਰੋ, ਇਹਦੀ ਮਾੜੀ ਜੀ ਪੇਟੀ ਗੁਲਾਬੀ ਤੇ ਹਰੀ ਟੌਰੀ ਚਿੱਟੀਆਂ ਦੀ, ਇਹ ਆ ਵੀ ਚਾੜਤੀ ਮਿੱਤਰੋ। ਇਹ ਕੇਰਾ ਬੈਠੂਗੀ ਛਤਰੀ ਤੇ, ਉਹ ਤੋਂ ਬਾਅਦ ਫਿਰ ਉੱਡਦੀ ਹੁੰਦੀ ਆ ਇਹ। ਲਓ ਮਿੱਤਰੋ, ਆਪਣੇ ਕੋਲੇ ਆ ਗਈ ਆਪਣੀ ਬੋਤਲ ਤੇ ਆ ਵੀ ਸੁੱਕੀ ਉੱਡੂਗੀ ਅੱਜ। ਲਓ ਵੀ, ਆ ਗਈ, ਉਹ ਗਈ, ਆ ਗਈ, ਉਹ ਗਈ। ਲਓ ਵੀ ਮਿੱਤਰੋ, ਆ ਗਈ ਕਾਲ ਅੱਖੀ, ਖੱਬੇ ਦੇ ਵਿੱਚ ਗੁਲਾਬੀ ਟਿੱਕਾ, ਆ ਵੀ ਚਾੜਤੀ। ਚੱਲ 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 ਚੱਲ। ਅੱਜ ਆਪਾਂ ਸਾਰੀਆਂ ਕਬੂਤਰੀਆਂ ਛੱਡ ਦੇਣੀਆਂ। ਤੇ ਮਿੱਤਰੋ, ਇੱਕ ਹੋਰ ਆ ਗਈ ਕਾਲ ਅੱਖੀ, ਇਹਦਾ ਹੈਗਾ ਸੱਜੇ ਦੇ ਵਿੱਚ ਟਿੱਕਾ ਤੇ ਠੱਲ। ਇਹ ਕਬੂਤਰੀ ਆਪਣੀ ਫੇਵਰੇਟ ਕਬੂਤਰੀ ਬਣ ਗਈ, ਜਿਹੜੀ ਕਿ ਅੜ ਕੇ ਉੱਡਦੀ ਹੈ। ਦੂਜੀ ਉਡਾਈ ਦੇ ਵਿੱਚ ਇਹਨੇ ਸਿਰਾ ਲਾਤਾ ਸੀ। ਓਹ ਆਹ ਛੱਡਤੀ ਇੱਕ ਹੋਰ ਤੇ ਖੱਬੇ ਦੇ ਵਿੱਚ ਗੁਲਾਬੀ ਟਿੱਕਾ। ਮਿੱਤਰੋ, ਆਪਾਂ ਧਰਨ ਲੱਗਿਆ ਬਦਾਮ, ਕਰੋ ਚੈੱਕ।
ਆ ਮੇਰਾ ਕਬੂਤਰਾਂ ਨੂੰ ਰੱਖਿਆ ਪਿਆ ਬਸ ਪੰਜ ਚਾਰ ਰੱਖ ਕੇ ਬਸ ਸਾਰੇ।
ਲਓ।
ਐਡਾ ਬੜਾ ਗੰਦ ਦਾ ਤੂੰ ਵਾਲਾ ਦਾ ਬੜਾ ਬੜਾ ਗੰਦ ਕੁੜੀ ਦਾ।
ਕੋਈ ਗੰਦ ਨਹੀਂ ਬਈ, ਆਂਡੇ ਖਾਂਦੇ ਜਦੋਂ ਸਿਆਲ ਚ ਉਦੋਂ।
ਲਓ ਵੀ ਮਿੱਤਰੋ, ਪਾਤੇ ਬਦਾਮ ਕਬੂਤਰਾਂ ਨੂੰ।
ਸਾਨੂੰ ਪੁੱਛ ਕੇ ਦੇਖੇ।
ਅੱਜ ਟਾਈਮ ਨਾਲ ਹੀ ਪਾਤੇ ਆਪਾਂ।
ਕੁੱਕੜ ਵਿਕਤਾ ਜਾਂਦਾ, ਕਬੂਤਰ ਪਰਸੋਂ ਦੀ ਨਹੀਂ ਚੋਰੀ ਲਈ ਜਾਂਦਾ ਲੈ।
ਕਰੋ ਚੈੱਕ।
ਕੁਛ ਨਹੀਂ ਹੁੰਦਾ, ਕਬੂਤਰਾਂ ਦਾ ਤਾਂ ਸੌਖੀ ਆ।
ਆਇਓ ਮਿੱਤਰੋ, ਤੁਹਾਨੂੰ ਦਿਖਾਉਣਾ ਬਚੇ ਕਿੱਡੇ ਕਿੱਡੇ ਕੁ ਹੋ ਗਏ ਚੂਚੇ ਆਪਣੇ। ਮੁਰਗੀ ਨੇ ਜਿਹੜੇ ਸੱਤ ਚੂਚੇ ਕੱਢੇ ਸੀ, ਆਂਡੇ ਦਾ ਵਾਹਵਾ ਧਰੇ ਸੀ, ਪਰ ਚੂਚੇ ਸੱਤ ਕੱਢੇ ਆ। ਲਓ ਵੀ ਮਿੱਤਰੋ, ਇੱਕ ਤਾਂ ਭੈੜੀ ਵਾਲੀ ਆ, ਪਾਣੀ ਡੋਲ ਦਿੰਦੀ ਆ ਇਹ। ਲਓ ਵੀ ਮਿੱਤਰੋ, ਆਹ ਹੋ ਗਏ ਚੂਚੇ ਐਡੇ ਐਡੇ। ਦੇਖੋ ਬਾਈ, ਕਰੋ ਚੈੱਕ ਬਾਈ, ਚੂਚੇ ਵਾਹਵਾ ਹੋ ਗਏ ਆਪਣੇ। ਲਓ ਵੀ ਮਿੱਤਰੋ, ਆਪਣੇ ਕੋਲੇ ਲਕਾ ਦਿਖਾਵਾਂ ਕਿੰਨਾ ਘੈਂਟ ਹੈ ਲਕਾ। ਲਓ ਵੀ, ਕਰੋ ਚੈੱਕ ਬਾਈ, ਆ ਲਕਾ ਕਬੂਤਰ ਆਪਣਾ। ਆਹ ਦੇਖੋ ਬਾਈ, ਕਾਲੇ ਲਕੇ ਆਹ ਸੀ ਬਾਈ। ਆਹ ਦੇਖੋ ਲਕਾ ਕਿੰਨਾ ਘੈਂਟ ਹੈ, ਘੁੱਕ ਜਾਂਦਾ।
ਮਿੱਤਰੋ, ਆਪਾਂ ਪਾਉਣ ਲੱਗੇ ਆ ਦਾਣੇ, ਬਦਾਮ ਕਬੂਤਰਾਂ ਨੂੰ ਪਾਤੇ ਤੇ ਹੁਣ ਪਾਉਣ ਲੱਗੇ ਆ ਦਾਣੇ। ਕਰੋ ਚੈੱਕ। ਤੇ ਟਾਈਮ ਨਾਲ ਅੱਜ ਚੱਕ ਕੇ ਪਾ ਓਹੋ ਪਾ ਕੇ ਦਾਣੇ ਤੇ ਚੱਲ ਭਾਈ, ਟਾਈਮ ਨਾਲ ਪਾ ਦਾਂਗੇ ਦਾਣੇ ਇਹਨਾਂ ਨੂੰ। ਵੀ ਮਿੱਤਰੋ, ਆਪਣੀਆਂ ਦੋ ਕਬੂਤਰੀਆਂ ਆ ਗਈਆਂ ਤੇ ਇਹਨਾਂ ਦੀ ਤੀਜੀ ਡਾਈ ਸੀ ਤੇ ਆਹ ਬੈਠੀਆਂ ਦੇਖੋ, ਚੈੱਕ ਕਰੋ। ਦਸ ਵੱਜ ਕੇ ਬਿਆਲੀ ਮਿੰਟ ਤੇ ਆ ਕੇ ਬੈਠੀਆਂ ਇਹ ਦੋਨੇ। ਕਰੋ ਚੈੱਕ ਬਾਈ। ਲਓ ਵੀ ਮਿੱਤਰੋ, ਬਾਕੀ ਕਬੂਤਰੀਆਂ ਆਪਣੀਆਂ ਫਿਰਦੀਆਂ। ਅੱਠ ਕਬੂਤਰੀਆਂ ਛੱਡੀਆਂ ਸੀ ਤੇ ਦੋ ਆਪਣੀਆਂ ਬਹਿ ਗਈਆਂ ਤੇ ਬਾਕੀ ਆਹ ਫਿਰਦੀਆਂ। ਇੱਕ ਆਹ ਫਿਰਦੀ ਆ ਹਰੇ ਘੰਡ ਵਾਲੀ ਤੇ ਬਾਕੀ ਉਹ ਚੜੀਆਂ ਫਿਰਦੀਆਂ ਤਾਂ। ਕਰੋ ਚੈੱਕ ਬਈ ਮਿੱਤਰੋ। ਲਓ ਵੀ ਮਿੱਤਰੋ, ਗਿਆਰਾਂ ਵੱਜ ਕੇ ਤੀਹ ਮਿੰਟ ਹੋ ਗਏ ਤੇ ਆਪਣੇ ਕਬੂਤਰ ਆ ਗਏ ਥੱਲੇ, ਜਿਹੜੀਆਂ ਅੱਜ ਕਬੂਤਰੀਆਂ ਛੱਡੀਆਂ ਤੇ ਆਹ ਫਿਰਦੀਆਂ ਨੀਵੀਆਂ। ਕਰੋ ਚੈੱਕ। ਤੇ ਦੋ ਕਬੂਤਰੀਆਂ ਆਪਣੀਆਂ ਬੈਠ ਗਈਆਂ ਤੇ ਬਾਕੀ ਆਹ ਫਿਰਦੀਆਂ ਕਬੂਤਰੀਆਂ ਆਪਣੀਆਂ। ਛੇ ਕਿ ਅੱਠ ਛੱਡੀਆਂ ਸੀ ਅੱਜ ਕਬੂਤਰੀਆਂ ਆਪਾਂ। ਤੇ ਆਹ ਚੈੱਕ ਕਰੋ, ਡੱਬੀ ਜਾਂਦੀ ਹੈ ਤੇ ਅੱਜ ਇਹਨੂੰ ਪਾਣੀ ਲੱਗਿਆ ਹੋਇਆ ਡੱਬੀ ਕਬੂਤਰੀ ਨੂੰ। ਵੀਡੀਓ ਨਾਲ ਜੁੜੇ ਰਹੋ ਤੇ ਆਪਣੀ ਪਾਣੀ ਵਾਲੀ ਕਬੂਤਰੀ ਕਦੋਂ ਬਹਿੰਦੀ ਹੈ ਤੇ ਬਾਕੀ ਆਹ ਕਬੂਤਰੀਆਂ ਕਿੰਨੇ ਵਜੇ ਬਹਿੰਦੀਆਂ। ਜਿਹੜੀਆਂ ਸ਼ਾਹ ਅੱਖੀਆਂ ਕਬੂਤਰੀਆਂ ਟਿੱਕੇ ਲੱਗੇ ਹੋਏ ਆ ਬਗਲ 'ਚ, ਉਹ ਤਾਂ ਅੱਜ ਉਹਨਾਂ ਦੀ ਹੈਗੀ ਆ ਚੌਥੀ ਡਾਈ। ਤੇ ਜਿਹੜੀ ਆਪਣੀਆਂ ਆਹ ਹੁੰਦੀ ਆ ਬੋਤਲ ਤੇ ਇੱਕ ਕਾਲੀ ਚੀਨੀ ਤੇ ਇੱਕ ਆਹ ਹਰੇ ਘੰਡ ਵਾਲੀ ਹੈ, ਇਹਨਾਂ ਦੀ ਡਾਈ ਹੈਗੀ ਆ ਅੱਠਵੀਂ। ਤੇ ਬਾਕੀ ਉਹ ਦੋ ਕਬੂਤਰੀਆਂ ਉਹ ਨਵੀਆਂ ਕੱਢੀਆਂ ਹੋਈਆਂ ਸੀ, ਉਹਨਾਂ ਦੀ ਚੌਥੀ ਚੌਥੀ ਡਾਈ ਆ। ਬਹੁਤ ਸੋਹਣੀਆਂ ਉੱਡ ਗਈਆਂ। ਤੇ ਬਾਕੀ ਦੇਖਦੇ ਆ ਇਹ ਕਬੂਤਰੀਆਂ ਕਿੰਨੇ ਵਜੇ ਤੱਕ ਉੱਡਦੀਆਂ। ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਆਉਣ ਵਾਲੀਆਂ ਬਾਜ਼ੀਆਂ ਤੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਕਰੋ ਚੈੱਕ ਬਾਈ, ਇੱਕ ਵਾਰੀ ਹੋਰ ਦੇਖੋ ਆਪਣੀਆਂ ਕਬੂਤਰੀਆਂ ਹੁਣ ਉੱਚੀਆਂ ਫੇਰ ਚੜਨ ਲੱਗ ਗਈਆਂ। ਕਰੋ ਜੀ, ਇੱਕ ਇੱਕ ਵਾਰੀ ਫੇਰ ਨਵਾਤੀ ਕੁੱਤੀ, ਦੇਖੋ।
ਦਰ ਪੰਦਰਾਂ ਰਹਿ ਗਏ ਮਿੱਤਰੋ।
ਦੇਖ ਤੇ ਆਹ ਕਰੋ ਚੈੱਕ, ਪਾਣੀ ਪਾਤਾ ਕੈਮਰੇ ਤੇ। ਆਪਣੀਆਂ ਕਬੂਤਰੀਆਂ ਆ ਗਈਆਂ ਦੋ, ਚਾਰ, ਛੇ, ਛੇ ਕਬੂਤਰੀਆਂ ਆ ਗਈਆਂ ਬਾਈ। ਬਹੁਤ ਸੋਹਣੀਆਂ ਉੱਡੀਆਂ ਕਬੂਤਰੀਆਂ। ਕਰੋ ਚੈੱਕ, ਬੱਤੀ ਬੁੱਤੀ ਲਾ ਕੇ ਸੈੱਟ ਕਰਤੀਆਂ ਇਹਨਾਂ ਨੂੰ ਤੇ ਬਹੁਤ ਸੋਹਣਾ ਉੱਡੀਆਂ ਅੱਜ ਕਬੂਤਰੀਆਂ। ਅੱਜ ਹੈਗਾ ਟੈਂਪਰੇਚਰ ਅਠੱਤੀ ਦੇ ਨੇੜੇ ਤੇੜੇ। ਬਹੁਤ ਵਧੀਆ ਉੱਡੀਆਂ ਕਬੂਤਰੀਆਂ। ਤੇ ਇੱਧਰ ਜਿੰਮੀ ਨੂੰ ਵੀ ਨਵਾਤਾ। ਤੇ ਦੋ ਕਬੂਤਰੀਆਂ ਆਪਣੀਆਂ ਮੁੜ ਗਈਆਂ, ਹਰੇ ਟਿੱਕੇ ਵਾਲੀ ਤੇ ਹਰੀ ਟੌਰੀ ਤੇ ਇੱਕ ਆਪਣੀ ਕਾਲੀ ਚੀਨੀ। ਆ ਜਾਂਦੀਆਂ ਬਈ, ਉਹ ਮਾਰੀ ਜਾਂਦੀ ਹੈ ਠੱਪੇ। ਕਰੋ ਚੈੱਕ।
ਅੱਜ ਇਹਨੂੰ ਪਾਣੀ ਲੱਗਿਆ ਹੋਇਆ ਬਈ ਆਪਣੀ ਕਬੂਤਰੀ ਨੂੰ, ਤੇ ਪਹਿਲਾ ਪਾਣੀ ਲਾਇਆ ਹੋਇਆ ਇਹਨੂੰ ਸੱਤ ਐਮ ਐਲ, ਦੋ ਬੂੰਦਾਂ ਮਖਿਆਲ ਦੀਆਂ ਪਾ ਕੇ। ਤੇ ਦੇਖੋ ਕਿੰਨੇ ਵਜੇ ਬਹਿੰਦੀ ਹੈ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਵਜੇ ਬਹਿੰਦੀ ਹੈ ਕਬੂਤਰੀ ਇਹ।
ਬਦੀ
ਆਪਣੀ ਇੱਕ ਹੋਰ ਕਬੂਤਰੀ ਆ ਗਈ, ਹਰਾ ਟਿੱਕਾ ਤੇ ਮਾੜੀ ਜੀ ਹਰੀ ਟੌਰੀ, ਤੇ ਆਪਣੀ ਆਹ ਚੀਨੀ ਫਿਰਦੀ ਹੈ ਮੇਲ ਦੀ।
ਬੱਜੀ ਰੱਖ ਦੂਜੀ ਪਾਸੇ ਰੱਖ ਫਿਰ ਤੇ ਰੰਗ
ਲਓ ਵੀ ਮਿੱਤਰੋ, ਆਪਾਂ ਪਾਉਣ ਲੱਗੇ ਆ ਮੁਰਗੀ ਨੂੰ ਪਾਣੀ। ਆਹ ਬੈਠੀ ਆ ਮੁਰਗੀ। ਲਓ ਵੀ ਮਿੱਤਰੋ, ਪਾਤਾ ਪਾਣੀ ਮੁਰਗੀ ਨੂੰ, ਨਾਲ ਚੂਚੇ ਵੀ ਪੀ ਲੈਣਗੇ, ਗਰਮੀ ਵਾਲੀ ਹੈ। ਮਿੱਤਰੋ, ਇੱਕ ਵੱਜ ਕੇ ਨੌ ਮਿੰਟ ਹੋ ਗਏ, ਆਪਣੀ ਕਬੂਤਰੀ ਆ ਆ ਗਈ ਡੱਬੀ ਕਾਲੀ ਚੀਨੀ। ਦੇਖੋ ਬਾਈ, ਅੱਜ ਪਹਿਲਾ ਪਾਣੀ ਲੱਗਿਆ ਹੋਇਆ ਕਬੂਤਰੀ ਨੂੰ। ਤੇ ਉਧਰ ਆਪਣੇ ਕਬੂਤਰਬਾਜ਼ ਸਾਰੇ ਆਏ ਬੈਠੇ ਆ, ਸਤਪਾਲ ਸੰਦੋਹਾ, ਬਬਲੀ ਤੇ ਸੀਰਾ। ਤੇ ਕਬੂਤਰੀ ਆਹ ਦੇਖੋ, ਆਹ ਫਿਰਦੀ ਆ, ਆਹ ਆਉਂਦੀ ਆ ਕਾਲੀ ਚੀਨੀ। ਕਰੋ ਚੱਕ। ਇੱਕ ਵੱਜ ਕੇ ਨੌ ਮਿੰਟ ਹੋ ਗਏ ਬਾਈ। ਕਬੂਤਰੀ ਆ ਗਈ ਇੱਕ ਵੱਜ ਕੇ ਸੋਲਾਂ ਮਿੰਟਾਂ ਤੇ, ਕਰੋ ਚੈੱਕ। ਆਹ ਆ ਗਈ ਕਬੂਤਰੀ, ਆਹ ਫੜ ਲਈ ਆਪਾਂ। ਲਓ ਵੀ ਆਹ ਕਬੂਤਰੀ ਆਪਣੀ ਕਾਲੀ ਚੀਨੀ। ਲਓ ਵੀ ਮਿੱਤਰੋ, ਲਾ ਕੇ ਬੱਤੀ ਕਰਤੀ ਸੈੱਟ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।